ਹਾਂਜੀ ਰਾਏ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਰਾਏ ਸਾਹਿਬ, ਬਹੁਤ ਖੁਸ਼ੀ ਹੋਈ ਤੁਹਾਡੇ ਦਰਸ਼ਨ ਕਰਕੇ। ਵੀ ਮੇਰੇ ਦੋ ਤਿੰਨ ਸਵਾਲ ਸੀਗੇ ਜੀ ਤੁਹਾਡੇ ਲਈ। ਹਾਂਜੀ, ਇੱਕ ਤਾਂ ਜੀ ਇਹ ਸੀਗਾ ਵੀ ਜਗਰਾਉਂ ਜਿਹੜਾ ਸ਼ਹਿਰ ਹੈ ਜੀ, ਉਹ ਜੀ ਕ- ਵੀ ਕਿਹਨਾਂ ਨੇ ਵਸਾਇਆ ਸੀ?
ਜਗਰਾਉਂ ਸ਼ਹਿਰ ਜੀ ਸਾਡੇ ਰਾਏ ਕੱਲਾ ਜੀ ਨੇ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਕੀਤੀ ਸੀ।
ਹਾਂਜੀ।
ਸਤਾਰਾਂ ਸੌ ਪੰਜ ਵਿੱਚ ਜਦੋਂ ਉੱਥੇ ਰਾਏਕੋਟ ਤਸ਼ਰੀਫ ਲਾਏ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਪਿਤਾ ਸੀ ਰਾਏ ਕਮਾਲੁੱਦੀਨ।
ਹਾਂਜੀ। ਹਾਂਜੀ।
ਉਹਨਾਂ ਨੇ ਸੋਲਾਂ ਸੌ ਅੱਸੀ ਵਿੱਚ ਜਗਰਾਵਾਂ ਆਬਾਦ ਕੀਤਾ।
ਹਾਂ, ਠੀਕ ਹੈ ਜੀ।
ਰਾਏਕੋਟ ਸੋਲਾਂ ਸੌ ਅਠਤਾਲੀ 'ਚ ਰਾਏ ਅਹਿਮਦ ਨੇ ਆਬਾਦ ਕੀਤਾ ਸੀ।
ਹਾਂਜੀ।
ਉਸ ਤੋਂ ਤਕਰੀਬਨ ਤੀਹ ਸਾਲ ਬਾਅਦ ਇਹ ਸੋਲਾਂ ਸੌ ਅੱਸੀ ਦੇ ਵਿੱਚ ਜਗਰਾਵਾਂ ਆਬਾਦ ਕੀਤਾ। ਰਾਏ
ਤਾਂ ਹੀ ਤਾਂ ਹੀ ਜਗਰਾਵਾਂ ਦਾ ਜਗਰਾਵਾਂ ਰਾਏ ਵਾਲੀ ਜੀ।
ਜੀ ਹਾਂ, ਜਗਰਾਵਾਂ ਦਾ ਨਾਮ ਪਿਆ ਕਿ ਰਾਵਾਂ ਦਾ ਜੱਗ।
ਜਗਰਾਵਾਂ ਜਗ, ਠੀਕ ਹੈ ਜੀ।
ਹਾਂ ਜੀ, ਤੇ ਫਿਰ ਬਾਅਦ ਚ ਜਗਰਾਉਂ ਬਦਲ ਗਿਆ, ਬੋਲ ਬੋਲ ਕੇ ਇਹਦਾ ਨਾਮ ਫਿਰ ਜਗਰਾਉਂ ਹੋ ਗਿਆ।
ਜਗਰਾਵਾਂ ਤੋਂ ਜਗਰਾਉਂ ਆ ਗਿਆ, ਠੀਕ ਹੈ ਜੀ। ਹਾਂਜੀ, ਕਿਉਂਕਿ ਮੇਰਾ ਸ਼ਹਿਰ ਜਗਰਾਉਂ ਹੈ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀ।
ਜੀ ਠੀਕ ਹੈ। ਮੇਰੇ ਦਾਦਾ ਜੀ ਖਾਨ ਬਹਾਦਰ ਰਾਏ ਨਾਥ ਖਾਨ ਜਗਰਾਵਾਂ ਵਿੱਚ ਸਬ ਰਜਿਸਟਰਾਰ ਰਹੇ ਪੂਰੀ ਤਹਿਸੀਲ ਦੇ। ਉਦੋਂ ਰਾਏਕੋਟ ਜਗਰਾਵਾਂ ਇਕੱਠਾ ਸਾਰਾ ਏਰੀਆ ਇੱਕ ਇੱਕੋ ਹੀ ਤਹਿਸੀਲ ਹੁੰਦੀ ਸੀ।
ਠੀਕ ਹੈ, ਠੀਕ ਹੈ ਜੀ।
ਉੱਨੀ ਸੌ ਬਾਰਾਂ ਚ ਬਣੇ ਤੇ ਉੱਨੀ ਸੌ ਸੈਂਤੀ ਤਾਈਂ ਰਹੇ ਸੀ।
ਹਾਂਜੀ, ਠੀਕ ਹੈ। ਰਾਏ ਸਾਹਿਬ, ਇੱਕ ਹੋਰ ਬੇਨਤੀ ਹੈ ਜੀ, ਉਹ ਇਹ ਬਈ ਅੱਜ ਕੱਲ੍ਹ ਨਾ ਸ- ਸਿੱਖਾਂ ਦੇ ਵਿੱਚ ਵੀ ਇਹਨਾਂ ਅ, ਏਜੰਸੀਆਂ ਨੇ, ਮਤਲਬ ਏਜੰਸੀਆਂ ਜੀ ਆਰ ਐਸ ਐਸ ਨਾਲ ਨੇ, ਇਹਨਾਂ ਨੇ ਜੀ ਇੱਕ ਇਹੋ ਜਿਹੀ ਸਕੀਮ ਕ- ਬਣਾਈ ਆ ਵੀ ਜਿਹਦੇ ਨਾਲ ਇੱਕ ਸਿੱਖ ਧਰਮ ਨੂੰ ਝੁਠਲਾਇਆ ਜਾਵੇ। ਹੈ ਜੀ, ਉਹ ਕਿਸ ਤਰ੍ਹਾਂ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਦੱਸਦਾ ਜੀ। ਉਹ ਜੇ ਕਿਸੇ ਵੀ ਜਾਣ ਕੇ ਇਹਨਾਂ ਨੇ ਆਪਦੀ ਪਾਲਿਸੀ ਦੇ ਥਰੂ ਨਾ ਜੀ, ਜਿਵੇਂ ਆਹ ਤੁਸੀਂ ਗੰਗਾ ਸਾਗਰ ਦੇ ਦਰਸ਼ਨ ਕਰਾਏ ਆ ਜੀ, ਇਹਦੇ ਛੇਕ ਕਿੰਨੇ?
ਇਹਦੇ ਦੋ ਸੌ ਅਠਾਸੀ ਹੈ ਟੋਟਲ।
ਦੋ ਸੌ ਅਠਾਸੀ ਹੈ ਛੇਕ। ਜੇ ਇਹਦੇ ਵਿੱਚ ਜੀ ਆਪਾਂ ਰੇਤਾ ਪਾਉਣਾ, ਕਿਰ ਜਾਂਦਾ ਜੀ?
ਰੇਤਾ ਕਿਰਦਾ, ਪਾਣੀ ਦੁੱਧ ਚ ਰੁਕ ਜਾਂਦਾ, ਟਿਕ ਜਾਂਦਾ।
ਠੀਕ ਹੈ ਜੀ। ਪਾਣੀ ਤੇ ਦੁੱਧ? ਅੱਛਾ, ਟਿਕ ਜਾਂਦਾ ਜੀ, ਕਿਰਦਾ ਜੀ। ਇਹ ਕੋਈ ਜ਼ਰੂਰੀ ਜੀ ਕੋਈ ਕੋਈ ਤੁਹਾਡੇ ਹਿਸਾਬ ਦੇ ਨਾਲ ਕੀ ਇਹ ਵੀ ਕ੍ਰਿਸ਼ਮਾ ਜਾਂ ਵੀ ਕੀ ਵੀ ਕੋਈ ਕੋਈ ਕਿਸ ਤਰ੍ਹਾਂ ਜੀ?
ਇਹਦੇ ਲਈ ਜੀ ਸਭ ਤੋਂ ਬੜੀ ਗੱਲ ਤਾਂ ਹੈ ਕਿ ਗੁਰੂ ਗੋਬਿੰਦ ਸਿੰਘ ਦੀ ਛੋਹ ਪ੍ਰਾਪਤ ਹੈ ਇਹਨੂੰ, ਔਰ ਉਹਨਾਂ ਦੀ ਇਹ ਨਿੱਜੀ ਵਰਤੋਂ ਵਿੱਚ ਰਿਹਾ ਬਰਤਨ, ਉਹਨਾਂ ਦੇ ਕੋਲ ਸੀ ਜਦੋਂ ਰਾਏਕੋਟ ਤਸ਼ਰੀਫ ਲਿਆਏ ਹੈ।
ਹਾਂਜੀ। ਠੀਕ ਹੈ ਜੀ।
ਤੇ ਸਾਡੇ ਲਈ ਸਭ ਤੋਂ ਵੱਡੀ ਗੱਲ ਤਾਂ ਹੈ ਕਿ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਹੈ। ਉਹਨਾਂ ਨੇ ਆਪਣੇ ਉਸ ਸੇਵਾ ਤੋਂ, ਉਸ ਔਖੇ ਵੇਲੇ ਦੀ ਸੇਵਾ ਤੋਂ ਖੁਸ਼ ਹੋ ਕੇ ਬਖਸ਼ਿਆ ਸਾਡੇ ਰਾਏ ਕੱਲਾ ਜੀ ਨੂੰ, ਮੇਰੇ ਬਜ਼ੁਰਗਾਂ ਨੂੰ, ਤੇ ਮੇਰੀ ਨੌਵੀਂ ਪੀੜ੍ਹੀ ਉਹਨਾਂ ਤੋਂ ਹੈ।
ਹਾਂਜੀ। ਠੀਕ ਹੈ ਜੀ।
ਦੂਸਰੀ ਗੱਲ, ਇਹਦੀ ਬਣਤਰ ਐਸੀ, ਇਹਦੀ ਕੋਈ ਜਿਹੜੀ ਮੁਸਲਿਮ ਕਲਚਰ ਦਾ ਇਹ ਬਰਤਨ ਹੈ ਪੁਰਾਣਾ, ਕਿ ਜਦੋਂ ਕਿਸੇ ਨੇ ਭੇਟ ਕੀਤਾ ਤਾਂ ਮੋਸਟ ਪ੍ਰੋਬਬਲੀ ਕਿ ਮੁਸਲਿਮ ਫੈਮਿਲੀ ਨੇ ਕਿਸੇ ਨੇ ਦਿੱਤਾ।
ਹਾਂਜੀ।
ਤੇ ਇਹਦੇ ਵਿੱਚੋਂ ਇਹਦੇ ਵਿੱਚ ਅੰਦਰ ਝਾਤੀ ਮਾਰਿਆਂ ਵਿੱਚੋਂ ਨਹੀਂ ਦਿਸਦਾ ਵੀ ਇਹਦੀ ਬਣਤਰ ਕੀ ਹੈ।
ਅੱਛਾ ਜੀ।
ਹੁਣ ਮੈਂ ਕਿਸੇ ਨੂੰ ਵੀ ਇਹਨੂੰ ਤੋੜ ਭੰਨ ਕੇ ਨਹੀਂ ਇਹ ਪਰਮਿਸ਼ਨ ਦੇ ਸਕਦਾ ਕਿ ਇਹਨੂੰ ਦੇਖੀਏ ਕਿ ਬਣਿਆ ਕਿਵੇਂ ਹੋਇਆ, ਇਹਦਾ ਰੀਜ਼ਨ ਕੀ ਹੈ।
ਹਾਂਜੀ।
ਕੋਈ ਸਾਇੰਟੀਫਿਕ ਰੀਜ਼ਨ ਹੋ ਸਕਦਾ ਹੈ, ਕੋਈ ਇੰਜੀਨੀਅਰਿੰਗ ਰੀਜ਼ਨ ਹੋ ਸਕਦਾ ਹੈ।
ਵਿਸ਼ਵਾਸ ਦੀ ਗੱਲ ਹੈ ਵੱਡੀ।
ਹਾਂ, ਵਿਸ਼ਵਾਸ ਦੀ ਗੱਲ ਹੈ।
ਵਿਸ਼ਵਾਸ ਦੀ ਗੱਲ ਕਰਦੇ, ਵਿਸ਼ਵਾਸ ਦੀ ਗੱਲ ਕਰ
ਵਿਸ਼ਵਾਸੀ ਚੀਜ਼ ਹੈ ਅਸਲ ਇਹ ਤਾਂ।
ਹਾਂਜੀ, ਬਿਲਕੁਲ ਆਪਣੇ ਯਕੀਨ ਤੇ।
ਜਾਂਦੀ ਹੈ ਨਾ ਜੀ, ਵਿਸ਼ਵਾਸ ਦੀ ਗੱਲ ਕਰ ਜਾਂਦੀ ਹੈ। ਹਾਂ ਹਾਂ, ਬਸ ਇਸੇ ਚੀਜ਼ ਦਾ ਕਈ ਬੰਦੇ ਸੋ- ਅਸ- ਸਵਾਲ ਉਠਾਉਂਦੇ ਆ।
ਅੱਛਾ, ਮੈਂ ਵੀ ਆ ਕੇ ਹੁਣ ਸੋ- ਸੋਚ ਰਿਹਾ ਸੀ ਇੱਕ ਮਿੰਟ ਵੀ ਇਹਦੇ ਨਾਲ ਹੋਰ ਚੀਜ਼ਾਂ ਵੀ ਬਾਬਾ ਜੀ ਨੇ ਜਦੋਂ ਉੱਚ ਦਾ ਪੀਰ ਬਣਾ ਕੇ ਲੈ ਕੇ ਆਏ ਹੈ, ਜਿਹੜੀਆਂ ਚੀਜ਼ਾਂ ਉਸ ਵੇਲੇ ਉੱਚ ਉੱਚ ਦੇ ਪੀਰ ਕੋਲੇ ਚਾਹੀਦੀਆਂ ਹੋਣੀਆਂ, ਉਹ ਵੀ ਨਾਲ ਰੱਖੀਆਂ ਰੱਖੀਆਂ
ਉਹ ਵੀ ਨਾਲ ਰੱਖੀਆਂ ਸੀ, ਹਾਂਜੀ,
ਹਾਂਜੀ
ਹੋਣਗੀਆਂ,
ਉਹ ਵੀ ਨਾਲ ਰੱਖੀਆਂ ਸੀ
ਹਾਂਜੀ ਹਾਂਜੀ
ਹੋਰ ਰੱਖੀਆਂ। ਮੈਂ ਸੋਚ ਰਿਹਾ ਸੀ ਹੁਣ ਬੈਠਾ ਇਕੱਲਾ
ਜੀ।
ਹਾਂਜੀ ਫਿਰ ਨਾ ਜੀ ਉਹ ਹਾਂ
ਵੀ ਉਹ ਚੀਜ਼ਾਂ ਜਿਹੜੀਆਂ ਪਤਾ ਨਹੀਂ ਗੁਰੂ ਮਹਾਰਾਜ ਨੇ ਗਾਂਹ ਪਿਛਾਂਹ ਕਿਤੇ ਹੋਰ ਕਿਸੇ ਨੂੰ ਦਾਨ ਕਰਤੀਆਂ ਹੋਣੀਆਂ, ਦਿੱਤੀਆਂ ਹੋਣੀਆਂ, ਵੀ ਇਹ ਇਹ ਗੰਗਾ ਸਾਗਰ ਇਹਨਾਂ ਵਾਸਤੇ ਰਹਿ ਗਿਆ।
ਹਾਂਜੀ ਹਾਂਜੀ ਫਿਰ ਨਾ ਜੀ ਰਸਮ ਵੀ ਇਹ ਚ- ਕਿਉ- ਕਿਉਂਕਿ ਨਾ ਇਹ ਮੈਂ ਮੈਂ ਹੁਣ ਮੀਡੀਆ 'ਚ ਰਹਿੰਦਾ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ, ਇਹ ਸਵਾਲ ਹੈ ਵੀ ਜਿਹੜੇ ਨਾਸਤਿਕ ਲੋਕ ਆ ਜੀ, ਅਸ- ਨਾਸਤਿਕ ਚਾਹੇ ਮੈਂ ਕਹਿੰਦਾ ਜੇ ਵੀ ਉਹਨਾਂ ਨੇ ਹਮੇਸ਼ਾ ਇਸ ਚੀਜ਼ ਨੂੰ ਪੁਆਇੰਟ ਆਊਟ ਕਰਨਾ ਵੀ ਇਹ ਦਾ ਵੀ ਇਹ ਗੱਲ ਮੈਂ, ਕਿਉਂਕਿ ਮੈਨੂੰ ਤਾਂ ਵਿਸ਼ਵਾਸ ਹੈ, ਮੈਨੂੰ ਪੂਰਨ ਵਿਸ਼ਵਾਸ ਆ, ਮੇਰੇ ਕੋਲ ਬਹੁਤ ਮੂਵੀਜ਼ ਮੈਂ ਰੱਖੀਆਂ ਹੋਈਆਂ ਜੀ ਆਪਦੀਆਂ ਵੀ ਵਿਸ਼ਵਾਸ ਦਾ ਸਾਰਾ, ਪਰ ਇਹ ਜਿਹੜੀ ਚੀਜ਼ ਕਰਦੇ ਨੇ ਮੈਂ ਉਸ ਕਰਕੇ ਤੁਹਾਡੀ ਤੁਸੀਂ ਆਪ ਕੀ ਫੀਲ ਕਰਦੇ ਹੋ ਜੀ?
ਵਿਸ਼ਵਾਸੀ ਚੀਜ਼ ਹੈ ਜੀ ਇਹ ਤਾਂ।
ਤੁਸੀਂ ਪ੍ਰਾਊਡ ਫੀਲ ਕਰਦੇ ਹੋ ਜੀ ਇਸ ਵੀ ਜੁਗਾੜ?
ਮੈਂ ਤੇ ਜੀ ਸਾਡੇ ਲਈ ਬੜੀ ਫਖਰ ਦੀ ਗੱਲ ਹੈ ਕਿ ਇੱਕ ਉਸ ਵੇਲੇ ਇਨਸਾਨੀਅਤ ਦੇ ਨਾਤੇ ਜਿਹੜਾ ਸਭ ਤੋਂ ਵੱਡਾ ਰਿਸ਼ਤਾ ਸਾਡਾ, ਉਹ ਗੁਰੂ ਸਾਹਿਬ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਜਿਹੜਾ ਜ਼ੁਲਮ ਹੋ ਰਿਹਾ ਸੀ, ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਹੁਕਮ ਹੈ ਰੱਬ ਦਾ ਕਿ ਜ਼ਾਲਮ ਦੇ ਖਿਲਾਫ ਖੜੇ ਹੋ ਜਾਓ, ਮਜ਼ਲੂਮ ਦਾ ਸਾਥ ਦਿਓ ਜਿਹਦੇ ਨਾਲ ਜ਼ੁਲਮ ਹੋ ਰਿਹਾ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਉਸ ਵੇਲੇ ਰਾਏ ਕੱਲਾ ਜੀ ਨੇ ਬੜੀ ਜੁਰਤ ਦੀ ਗੱਲ ਕਦਮ ਚੁੱਕਿਆ। ਇਹ ਕੋਈ ਸੌਖੀ ਗੱਲ ਨਹੀਂ ਸੀ ਉਸ ਵੇਲੇ ਕਿਸੇ ਦਾ ਔਰੰਗਜ਼ੇਬ ਰਾਜ ਵਿੱਚ ਅੱਗੇ ਵਧਣਾ ਔਰ ਗੁਰੂ ਸਾਹਿਬ ਦੀ ਸੇਵਾ ਕਰਨਾ, ਔਰ ਉਹ ਸੇਵਾ ਕਰਦਿਆਂ ਵੀ ਉਹਨਾਂ ਨੇ ਆਪਣੀਆਂ ਜਾਨਾਂ ਦਾਅ ਤੇ ਲਾ ਦਿੱਤੀਆਂ, ਆਪਣੇ ਬੱਚਿਆਂ ਦੀਆਂ ਜਾਨਾਂ ਦਾ।
ਦੇਖੋ ਜੀ, ਰਾਏ ਕ- ਕੱਲਾ ਖਾਨਦਾਨ, ਨਬੀ ਖਾਂ, ਗਨੀ ਖਾਂ ਜੀ, ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਮੇਰੇ ਫਰਜ਼ੰਦ ਆ ਜੀ, ਫਰਜ਼ੰਦ ਦਾ ਮਤਲਬ ਪੁੱਤ ਹੈ, ਮੇਰੇ ਪੁੱਤ ਸਤਿਕਾਰ ਸਿੱਖ ਕੌਮ ਦਾ ਸਤਿਕਾਰ ਕਰੋ ਮੇਰੇ ਪੁੱਤਾਂ।
ਪੁੱਤ
ਮੈਨੂੰ ਜੀ ਸਬੱਬ ਮਿਲਿਆ ਉਹਨਾਂ ਦੇ ਘਰ 'ਚ ਦੇਖਣ ਦਾ ਮਾਛੀਵਾੜੇ ਕੋਲ, ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜਾ ਸਾਨੂੰ ਦਫਨਾਇਆ ਸਾਡੇ ਘਰ 'ਚ ਜਾਵੇ, ਇੱਥੇ ਗੁਰਦੁਆਰਾ ਬਣਾਵੇ, ਪਰ ਸਿੱਖ ਸੰਗਤਾਂ ਸਾਡੇ ਕਬਰਾਂ ਦੇ ਉੱਤੋਂ ਜੀ ਆਉਣ। ਕਿੱਡੀ ਸ਼ੈ ਦੇਖੋ ਨਿਮਰਤਾ ਹੀ ਕਰ।
ਹਾਂ, ਬਹੁਤ ਬਹੁਤ, ਕਿਉਂਕਿ ਉਹਨਾਂ ਨੇ ਆਪਣੇ ਬੱਚੇ ਪੁੱਤ ਵੀ ਕੁਰਬਾਨ ਕੀਤੇ, ਆਪਣੇ ਮੁਰੀਦ ਕੁਰਬਾਨ ਕੀਤੇ।
ਹਾਂਜੀ, ਤੇ ਪੀਰ ਬੁੱਧੂ ਸ਼ਾਹ ਨੇ ਇੱਥੇ, ਹਾਂ, ਫਰੀਦ ਫਰੀਦ ਕਰਾ ਕੇ, ਹਾਂ ਜੀ, ਦੇਖੋ ਕਿ ਉਹ ਸਾਈਂ ਮੀਆਂ ਮੀਰ ਨੇ।
ਬਿਲਕੁਲ, ਮੈਂ ਕਹਿੰਦਾ ਜੀ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਮੰਨਣ ਵਾਲੇ ਹੈ, ਉਹਨਾਂ ਨੇ ਤੇ ਇਸ ਰਾਏ ਕੱਲਾ ਜੀ ਦੇ ਕਦਮ ਨੂੰ ਬਹੁਤ ਹੀ ਕਦਰ ਨਾਲ ਦੇਖਿਆ ਔਰ ਅੱਜ ਤੱਕ ਇੱਜ਼ਤ ਕਰਦੇ ਹੈ।
ਹਾਂਜੀ, ਬਹੁਤ, ਹਾਂਜੀ
ਲੇਕਿਨ ਮੈਂ ਕਹਾਂਗਾ ਇਹਦੇ ਨਾਲ ਨਾਲ ਕਿ ਕਿਸੇ ਹੋਰ ਧਰਮ ਦਾ ਕੋਈ ਵੀ ਚੰਗਾ ਇਨਸਾਨ ਹੈ ਨਾ ਜਿਹੜਾ, ਉਹ ਇਸ ਕਦਮ ਨੂੰ ਬਹੁਤ ਹੀ ਅੱਛੇ ਅਲਫਾਜ਼ ਨਾਲ ਯਾਦ ਕਰਦਾ, ਅੱਛੇ ਸ਼ਬਦਾਂ ਨਾਲ ਯਾਦ ਕਰਦਾ।
ਹਾਂਜੀ, ਬਹੁਤ ਜੀ, ਬਹੁਤ, ਹਾਂ ਬਿਲਕੁਲ ਜੀ, ਬਹੁਤ ਬਿਲਕੁਲ ਜੀ, ਬਹੁਤ ਬਹੁਤ ਵੱਡੀ ਤੁਹਾਡੀ ਦੇਣ ਹੈ ਰਾਏ ਸਾਹਿਬ। ਅਸੀਂ ਇਹੀ ਮੈਂ ਬੇਨਤੀ ਕਰਦਾ, ਮੈਂ ਸਪੈਸ਼ਲੀ ਅੱਜ ਫਰੀਮੋਂਟ ਤੋਂ ਆਇਆ ਸੀ ਜੀ, ਮੈਂ ਕਿਹਾ ਤੁਹਾਡੇ ਦਰਸ਼ਨ ਕਰ ਲਾਂਗੇ ਗੰਗਾ ਸਾਹਿਬ।
ਨਹੀਂ, ਬਹੁਤ ਖੁਸ਼ੀ ਹੋਈ ਹੈ, ਬਹੁਤ ਖੁਸ਼ੀ ਹੋਈ ਹੈ ਤੁਹਾਡੇ ਨਾਲ ਮਿਲ ਕੇ ਵੀ।
ਹਾਂਜੀ, ਉਹ ਬਹੁਤ ਖੁਸ਼ੀ ਹੈ। ਹਾਂਜੀ
ਮੈਂ ਤੁਹਾਡੇ ਰਾਹੀਂ ਸਾਰੇ ਆਪਣੇ ਬਜ਼ੁਰਗਾਂ, ਭੈਣਾਂ, ਭਰਾਵਾਂ ਨੂੰ ਸਭ ਨੂੰ ਸਲਾਮ ਕਹਿਣਾ ਚਾਹੁੰਦਾ। ਰੱਬ ਕਰੇ ਕਿ ਅਸੀਂ ਬਤੌਰ ਇਨਸਾਨ ਇੱਕ ਦੂਸਰੇ ਨਾਲ ਹਮਦਰਦੀ, ਪਿਆਰ ਔਰ ਕੁਰਬਾਨੀ ਦਾ ਜਜ਼ਬਾ ਦਿਲ 'ਚ ਰੱਖਦੇ ਹੋਈਏ ਹਮੇਸ਼ਾ ਸਤਿਕਾਰ ਪਿਆਰ ਨਾਲ ਮਿਲਦੇ ਰਹੀਏ।
ਹਾਂਜੀ, ਸਾਡੇ ਵੀ, ਹਾਂਜੀ, ਬਹੁਤ ਬਹੁਤ ਖੁਸ਼ੀ, ਧੰਨਵਾਦ।